ਗੱਲ ਉਹ ਨਹੀਂ ਹੈਗੀ ਭਾਜੀ। ਚੱਲ ਆ ਲੱਗ।
ਉਹ ਮਹਾਰਾਜ, ਮੇਰੀ ਗੱਲ ਸੁਣੋ, ਸਾਡੀ ਅਸੀਂ ਜ਼ਿੰਮੇਵਾਰੀ ਦੱਸੋ ਵੀ ਅਸੀਂ ਜੇ ਇੱਥੇ ਦੂਰ ਅੱਗ ਲਾਈ ਜਾਣਗੇ ਤੇ ਸਾਡੀ ਕੀ
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਅੱਛਾ।
ਆਹ ਗੱਲ ਹੋਈ ਹੈ। ਹੋਰ ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ।
ਤੁਸੀਂ ਭਜਾਈ ਕਿਉਂ ਨਹੀਂ?
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਇੱਥੇ
ਪਿੱਛੋਂ ਲੱਗੇ, ਮੇਲੇ ਦੇ ਪਿੱਛੇ ਲੱਗੇ ਆਈ, ਇਹ ਕੱਖ ਬਹੁਤ ਇਕੱਠਾ ਹੋਇਆ ਸੀ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ
ਆ ਇਹ ਤਾਂ
ਤੇ ਕਿਉਂ ਨਹੀਂ ਆ?
ਤੁਸੀਂ ਫਿਰ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਤੁਸੀਂ ਬੈਠੇ ਲੱਗੇ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਮਨਿੰਦਰ ਭਾਜੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ, ਕਿਹੜੀ ਪੋਸਟ ਤੁਹਾਡੀ?
ਉਹ ਮਹਾਰਾਜ, ਮੇਰੀ ਗੱਲ ਸੁਣੋ, ਸਾਡੀ ਅਸੀਂ ਜ਼ਿੰਮੇਵਾਰੀ ਦੱਸੋ ਵੀ ਅਸੀਂ ਜੇ ਇੱਥੇ ਦੂਰ ਅੱਗ ਲਾਈ ਜਾਣਗੇ ਤੇ ਸਾਡੀ ਕੀ
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਅੱਛਾ।
ਆਹ ਗੱਲ ਹੋਈ ਹੈ। ਹੋਰ ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ।
ਤੁਸੀਂ ਭਜਾਈ ਕਿਉਂ ਨਹੀਂ? ਇੱਧਰ ਵੇਖੋ, ਇੱਧਰ ਭਾਜੀ।
ਹਾਂਜੀ।
ਇੱਧਰ ਵੇਖੋ, ਬੁਝਾਈ ਕਿਉਂ ਨੀ ਤੁਸੀਂ ਵੀਰ ਜੀ?
ਬੱਚੇ ਬੁਝਾਉਂਦੇ ਨੇ, ਦੌੜਦਾ ਤਾਂ ਸਭ ਦਮੇ ਸਾਰੇ ਮਰੀਜ਼ ਨਹੀਂ ਵੀ ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ। ਆਹ ਗੱਲ ਹੋਈ ਹੈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜਲਦੀ ਅੱਗ ਲੱਗੀ ਆ। ਆਹ ਗੱਲ ਹੋਈ ਭਾਈ। ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿੱਥੇ ਜਾਏ ਉਹ ਗੰਦ ਮੰਦ ਰੂੜੀ ਤੋਂ। ਹਾਂਜੀ।
ਕੀ ਨਾਮ ਆਪਣਾ ਵੀਰ ਜੀ?
ਮੈਂ ਨਾਲ ਲਖਬੀਰ ਸਿੰਘ, ਉਹ ਸਾਡੇ ਘਰ ਦਾ ਕੋਈ ਚਾਹ ਚਾਹ ਕਰਾਇਆ ਵਾ।
ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹ ਤਾਂ ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂ ਲੱਗ ਗਈ ਆ, ਅਸੀਂ ਬੁਝਾਉਂਦੇ ਆ।
ਅਫਸਰ ਜੀ, ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੁਸੀਂ, ਕਿਹਾ ਆਪਾਂ ਜੀ, ਹਾਂਜੀ।
ਅੱਛਾ, ਤੇ ਫਿਰ
ਕਈ ਤਾਂ ਜਾਂਦੇ ਵੀ ਬੁਝਾਓ ਬੁਝਾਓ।
ਬੁਝਾਉਂਦੇ, ਸਭ ਬੁਝਾਉਂਦੇ ਨੇ ਉਹ ਕਾਕੇ ਤੇ ਰੂੜੀ ਤੇ ਲੱਗ ਗਈ ਨਾ, ਰੂੜੀ ਕਾਰਨ ਗੰਦ ਪਏ ਮੇਲੇ
ਦਿਨੇ ਲਾ ਕੇ ਅੱਗ ਤੁਹਾਡੇ
ਕੱਲ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ।
ਠੀਕ ਆ, ਤੁਸੀਂ ਡਿਊਟੀ ਤੇ ਬੈਠੇ ਹੋ ਲੱਗੇ।
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਇੱਥੇ
ਪਿੱਛੋਂ ਲੱਗੇ, ਮੇਲੇ ਦੇ ਪਿੱਛੇ ਲੱਗੇ ਆਈ, ਇਹ ਕੱਖ ਬਹੁਤ ਇਕੱਠਾ ਹੋਇਆ ਸੀ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ
ਆ ਇਹ ਤਾਂ ਗੱਲ ਉਹ ਨਹੀਂ ਹੈਗੀ ਭਾਜੀ। ਚੱਲ ਆ ਲੱਗ।
ਉਹ ਮਹਾਰਾਜ, ਮੇਰੀ ਗੱਲ ਸੁਣੋ, ਸਾਡੀ ਅਸੀਂ ਜ਼ਿੰਮੇਵਾਰੀ ਦੱਸੋ ਵੀ ਅਸੀਂ ਜੇ ਇੱਥੇ ਦੂਰ ਅੱਗ ਲਾਈ ਜਾਣਗੇ ਤੇ ਸਾਡੀ ਕੀ
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਅੱਛਾ।
ਆਹ ਗੱਲ ਹੋਈ ਹੈ। ਹੋਰ ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ।
ਤੁਸੀਂ ਭਜਾਈ ਕਿਉਂ ਨਹੀਂ?
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਇੱਥੇ
ਪਿੱਛੋਂ ਲੱਗੇ, ਮੇਲੇ ਦੇ ਪਿੱਛੇ ਲੱਗੇ ਆਈ, ਇਹ ਕੱਖ ਬਹੁਤ ਇਕੱਠਾ ਹੋਇਆ ਸੀ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ
ਆ ਇਹ ਤਾਂ
ਤੇ ਕਿਉਂ ਨਹੀਂ ਆ?
ਤੁਸੀਂ ਫਿਰ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਤੁਸੀਂ ਬੈਠੇ ਲੱਗੇ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਮਨਿੰਦਰ ਭਾਜੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ, ਕਿਹੜੀ ਪੋਸਟ ਤੁਹਾਡੀ?
ਉਹ ਮਹਾਰਾਜ, ਮੇਰੀ ਗੱਲ ਸੁਣੋ, ਸਾਡੀ ਅਸੀਂ ਜ਼ਿੰਮੇਵਾਰੀ ਦੱਸੋ ਵੀ ਅਸੀਂ ਜੇ ਇੱਥੇ ਦੂਰ ਅੱਗ ਲਾਈ ਜਾਣਗੇ ਤੇ ਸਾਡੀ ਕੀ
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਅੱਛਾ।
ਆਹ ਗੱਲ ਹੋਈ ਹੈ। ਹੋਰ ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ।
ਤੁਸੀਂ ਭਜਾਈ ਕਿਉਂ ਨਹੀਂ? ਇੱਧਰ ਵੇਖੋ, ਇੱਧਰ ਭਾਜੀ।
ਹਾਂਜੀ।
ਇੱਧਰ ਵੇਖੋ, ਬੁਝਾਈ ਕਿਉਂ ਨੀ ਤੁਸੀਂ ਵੀਰ ਜੀ?
ਬੱਚੇ ਬੁਝਾਉਂਦੇ ਨੇ, ਦੌੜਦਾ ਤਾਂ ਸਭ ਦਮੇ ਸਾਰੇ ਮਰੀਜ਼ ਨਹੀਂ ਵੀ ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ। ਆਹ ਗੱਲ ਹੋਈ ਹੈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ ਤੇ ਮਤਲਬ ਉਹ ਕੋਈ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜਲਦੀ ਅੱਗ ਲੱਗੀ ਆ। ਆਹ ਗੱਲ ਹੋਈ ਭਾਜੀ, ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿੱਥੇ ਜਾਏ ਉਹ ਗੰਦ ਮੰਦ ਰੂੜੀ ਤੋਂ।
ਕੀ ਨਾਂ ਵੀਰ ਜੀ ਕੀ ਨਾਮ ਆਪਣਾ ਵੀਰ ਜੀ?
ਹਾਂਜੀ, ਮੈਂ ਨਾਲ ਲਖਬੀਰ ਸਿੰਘ, ਉਹ ਸਾਡੇ ਘਰ ਦਾ ਕੋਈ ਚਾਹ ਚਾਹ ਕਰਾਇਆ ਵਾ।
ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹ ਤਾਂ ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂ ਲੱਗ ਗਈ ਆ, ਅਸੀਂ ਬੁਝਾਉਂਦੇ ਆ।
ਅਫਸਰ
ਜੀ ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੁਸੀਂ, ਕਿਹਾ ਆਪਾਂ ਜੀ, ਹਾਂਜੀ।
ਆਹ ਰੂੜੀ ਤੇ ਲੱਗੀ ਆ।
ਅੱਛਾ, ਤੇ ਫਿਰ
ਕਈ ਤਾਂ ਜਾਂਦੇ ਵੀ ਬੁਝਾਓ ਬੁਝਾਓ ਅੱਗ।
ਉਹ ਸਭ ਭਜਾਉਂਦੇ ਨੇ ਉਹ ਕਾਕੇ ਤੇ ਰੂੜੀ ਤੇ ਲੱਗ ਗਈ ਨਾ, ਰੂੜੀ ਕਾਰਨ ਗੰਦ ਮੇਲੇ ਬਹੁਤ ਇਕੱਠਾ ਹੋਇਆ
ਹਾਂ, ਦਿਨੇ ਲਾ ਕੇ ਬੈਠੇ ਅੱਗ ਤੁਹਾਡੇ ਆਸਾ
ਇਹਨਾਂ ਕੱਲ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ।
ਠੀਕ ਆ, ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਉਹ ਇੱਥੇ ਸਾਡੇ ਥੋੜ੍ਹਾ ਆਏ ਆ, ਪਿੱਛੋਂ ਆਈ ਆ ਅੱਗ।
ਪਿੱਛੋਂ ਲੱਗੇ ਮੇਲੇ ਦੇ ਪਿੱਛੋਂ ਲੱਗੇ ਆਈ, ਇਹ ਕੱਖ ਬਹੁਤ ਇਕੱਠਾ ਹੋਇਆ ਸੀ ਕੂੜਾ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ ਬੁਝਾਉਣ ਦਾ।
ਆ ਇਹ ਤਾਂ।